बच्चे छोड़ के जा रहे हैं। हम शिविर लगाया है ऊपर मनेरी में, हमारा लंगर है, हमको जाने नहीं दे। कागज पूरे सर, बोले प्राइवेट गाड़ी करवाओ पैसे लेके, हमारे गाड़ी छोड़ के कैसे करवाएं सर? हमको परेशानी सही नहीं इन्होंने कर दिया सर ने, सच कर दिया। बोले गुंडागर्दी।
बात नहीं मान रहा।
बोले गुंडागर्दी पर्चा करवाऊंगा। हम सेवा करने पंजाब से इधर गुंडागर्दी करने आए हैं? हम गुंडागर्दी करने आए हैं? ये सब लोग।
तरीके से जाओ, मना थोड़ी करें, गाड़ी लेके जाइए, लेकिन इसमें आदमी नहीं जाएंगे।
छू दिए। मैं कहा छोटे बच्चे सेवादार हैं, इनको कहाँ लेके जाऊं सर, इनको बोलिए। हाँ, चला लो मोबाइल, इससे क्या होगा? ये रोज ही हमारी वीडियो, हम कोई सेवादार बंदे।
बात क्या हुई पहले बात?
हम जा रहे हैं भंडारा, ਲੇਟ ਹੋ ਗਏ पहले ही तीन। बेटे बंद कर दो वीडियो। ਹਾਂਜੀ ਪਿਆਰੇ ਸਾਥੀਓ।
बोल शंकर भगवान की जय।
शंकर भगवान की जय।
बम बम भोले, बम बम भोले, बम बम भोले, बम बम भोले।
ਭੋਲੇ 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 ਭੋਲੇ। ਅੱਛਾ, ਆਪਣਾ ਭਗਤੋ ਕਿੰਨਾ ਚਿਰ ਹੋ ਗਿਆ ਸੀ ਉੱਥੇ ਖੜਿਆਂ ਨੂੰ ਤੁਹਾਨੂੰ?
ਸਾਨੂੰ 4-5 ਘੰਟੇ ਹੋ ਗਏ ਜੀ ਖੜੇ ਨੂੰ ਜੀ।
ਕਰਵਾਈ ਫਿਰ ਭਰਾ ਨੇ ਮਿਹਰ? ਵਾਹਿਗੁਰੂ ਨੇ ਆ ਕੇ ਆਪ ਸਾਥ ਦਿੱਤਾ ਕਿ ਨਹੀਂ? ਭੋਲੇ ਸ਼ੰਕਰ ਆਏ ਕਿ ਨਹੀਂ? ਇਹ ਆਪਣੇ ਫਰੀਦਕੋਟ ਕੇ ਕੋਟਕਪੂਰੇ ਵਾਲੇ ਭਰਾ PB 04 ਤੇ ਰਹਿੰਦੇ ਆ ਕਾਵਟਾਂ 'ਚ ਘਰੋਂ ਬਾਹਰ।
बम बम भोले, बम बम भोले, बम बम भोले, बम बम भोले।
ਸਾਰੀ ਉੱਤਰਾਖੰਡ ਪੁਲਿਸ ਨੇ ਸਾਡਾ ਇੰਨਾ ਸਾਥ ਦਿੱਤਾ, ਸਿਰਫ ਇਸ ਨਾਸ਼ੁਕਰੇ ਨੂੰ ਛੱਡ ਕੇ। ਇਸ ਨਾਸ਼ੁਕਰੇ ਕਰਪਟ ਰਿਸ਼ਵਤਖੋਰ ਮੁਲਾਜ਼ਮ ਦੀ ਡਿਊਟੀ ਆਰਟੀਓ ਬੈਰੀਅਰ ਰਿਸ਼ੀਕੇਸ਼ ਵਿਖੇ ਲੱਗੀ ਹੋਈ ਸੀ, ਜਿਸ ਤੋਂ ਬਾਅਦ ਮੈਂ ਇਸ ਦੀ ਆਨਲਾਈਨ ਸ਼ਿਕਾਇਤ ਵੀ ਕੀਤੀ ਅਤੇ ਉਹ 2 ਦਿਨਾਂ ਬਾਅਦ ਸਾਨੂੰ ਉੱਥੋਂ ਦੇ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਦੀ ਫੋਨ ਤੇ ਸਾਡੇ ਨਾਲ ਗੱਲ ਹੋਈ, ਜਿਸ ਤੋਂ ਬਾਅਦ ਉਸਨੇ ਇਸ ਵੀਡੀਓ ਨੂੰ ਦੇਖ ਕੇ ਮਾਫੀ ਮੰਗੀ ਅਤੇ ਸਾਡੀ ਯਾਤਰਾ ਮੰਗਲਮਈ ਹੋਣ ਦੀ ਮਨੋਕਾਮਨਾ ਵੀ ਪਰਮਾਤਮਾ ਅੱਗੇ ਕੀਤੀ। ਸੋ ਬਾਕੀ ਉੱਤਰਾਖੰਡ ਪੁਲਿਸ ਨੇ ਸਾਡਾ ਸਾਰੇ ਰਾਹ ਹੀ ਬੜਾ ਸਾਥ ਦਿੱਤਾ ਬੈਰੀਅਰ ਤੇ, ਇਸ ਨੂੰ ਛੱਡ ਕੇ। ਧੰਨਵਾਦ, ਬਣੇ ਰਹੋ ਅੱਗੇ ਸਾਰੀਆਂ ਵੀਡੀਓ ਵਿੱਚ, ਬੜਾ ਇੰਟਰਸਟ, ਬੜਾ ਮਜ਼ਾ ਆਊਗਾ ਯਾਤਰਾ ਦਾ। ਬਣੇ ਰਹੋ ਸਾਥੀਓ ਮੇਰੇ ਅਗਲੇ ਬਲੌਗ ਤੱਕ। ਧੰਨਵਾਦ।